ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਮਹਿੰਗੀ, ਜਿਹੜੀ ਕਿ ਤੁਹਾਨੂੰ ਰੈਸਟੋਰੈਂਟਾਂ ਦੇ ਵਿੱਚ ਮਿਲਦੀ ਹੈ, ਉਹ ਡਿਸ਼, ਤੇ ਬਣਾਵਾਂਗੇ ਆਪਾਂ ਬਿਨਾਂ ਕਾਜੂਆਂ ਤੋਂ, ਕਿਉਂਕਿ ਕਾਜੂ ਬਦਾਮ ਹਰ ਇੱਕ ਘਰ ਵਿੱਚ ਨਹੀਂ ਹੁੰਦੇ। ਤਾਂ ਉਸ ਦੀ ਜਗ੍ਹਾ ਤੇ ਆਪਾਂ ਕੀ ਵਰਤਾਂਗੇ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਥੋੜ੍ਹਾ ਜਿਹਾ ਤੇਲ, ਉਹਦੇ ਵਿੱਚ ਤੇਜ਼ ਪੱਤਾ, ਥੋੜ੍ਹੇ ਜਿਹੇ ਕੜੀ ਪੱਤਾ, ਦੋ ਲੌਂਗ, ਵੱਡੀ ਇਲਾਇਚੀ ਤੇ ਥੋੜ੍ਹੀ ਜਿਹੀ ਆਪਾਂ ਦਾਲਚੀਨੀ। ਇਹਨਾਂ ਨੂੰ ਸਾਰੀਆਂ ਨੂੰ ਥੋੜ੍ਹਾ ਜਿਹਾ ਆਪਾਂ ਸੋਟੇ ਕਰ ਲਾਂਗੇ, ਜਿਵੇਂ ਆਪਾਂ ਭੁੰਨ ਜੇ ਲਵਾਂਗੇ, ਫਿਰ ਆਪਾਂ ਇਹਨਾਂ ਨੂੰ ਪੀਸ ਲਾਂਗੇ, ਕਿਉਂਕਿ ਬਹੁਤ ਹੀ ਜ਼ਿਆਦਾ ਵਧੀਆ ਖੜੇ ਮਸਾਲੇ ਆਪਣੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇੱਕ ਕੜਾਹੀਏ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ, ਕਿਉਂਕਿ ਸਰ੍ਹੋਂ ਦਾ ਤੇਲ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗਾ। ਅੱਜ ਕੱਲ੍ਹ ਜਿਹੜੇ ਆਪਾਂ ਤੇਲ ਵਰਤਣ ਲੱਗੇ, ਉਹ ਨੁਕਸਾਨ ਕਰਦੇ ਹੈਗੇ। ਇਸ ਲਈ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਆਪਾਂ ਇਸ ਚੀਜ਼ ਨੂੰ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਯਮੀ ਬਣੂਗੀ। ਇੱਕ ਵਾਰ ਮੇਰੇ ਤਰੀਕੇ ਨਾਲ ਬਣਾ ਕੇ ਦੇਖਣਾ, ਤੁਹਾਡੀ ਰੈਸਪੀ ਮਹਿੰਗੇ ਮਹਿੰਗੇ ਰੈਸਟੋਰੈਂਟ ਢਾਬਿਆਂ ਨੂੰ ਵੀ ਫੇਲ ਕਰੂਗੀ। ਤਾਂ ਸਭ ਤੋਂ ਪਹਿਲਾਂ ਪਾ ਲਾਂਗੇ ਆਪਾਂ ਥੋੜ੍ਹੇ ਜਿਹੇ ਦੋ ਤਿੰਨ ਕੜੀ ਪੱਤੇ ਹੋਰ ਪਾ ਲਏ ਆਪਾਂ ਨੇ। ਤੇ ਮਸਾਲਾ ਆਪਾਂ ਨੇ ਜਿਹੜਾ ਬਣਾਇਆ, ਇਹਦੇ ਵਿੱਚ ਆਪਾਂ ਨੇ ਜੋ ਤੁਹਾਨੂੰ ਮਸਾਲੇ ਪਹਿਲਾਂ ਦਿਖਾਏ ਨੇ, ਥੋੜ੍ਹੇ ਜਿਹੇ ਆਪਣੇ ਚਨੇ ਸੀਗੇ ਜਿਹੜੇ ਆਪਣੇ ਛੋਲੇ ਆਪਾਂ ਕਹਿੰਦੇ ਭੁੱਜੇ ਹੋਏ, ਤੇ ਉਹ ਸੀਗੇ 2-3 ਕੁ ਚਮਚ, ਲਸਣ, ਪਿਆਜ਼, ਟਮਾਟਰ, ਥੋੜ੍ਹਾ ਜਿਹਾ ਆਪਾਂ ਜੀਰਾ ਹੈ ਨਾ, ਬਾਕੀ ਆਪਣੇ ਮਸਾਲੇ ਜੋ ਹੈਗੇ ਉਹ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ ਸਾਰੇ, ਉਹੀ ਆਪਾਂ ਪਾਵਾਂਗੇ। ਕੋਈ ਇਹਦੇ ਵਿੱਚ ਆਪਾਂ ਕਾਜੂ ਨਹੀਂ ਪਾਵਾਂਗੇ, ਕੋਈ ਆਪਾਂ ਇਹਦੇ ਵਿੱਚ ਬਦਾਮ ਨਹੀਂ ਪਾਵਾਂਗੇ, ਕੋਈ ਇਹਦੇ ਵਿੱਚ ਆਪਾਂ ਕਰੀਮ ਨਹੀਂ ਪਾਵਾਂਗੇ। ਤੇ ਹੁਣ ਚੰਗੇ ਤਰੀਕੇ ਨਾਲ ਆਪਾਂ ਇਹ ਮਸਾਲੇ ਨੂੰ ਆਪਣੇ ਨੂੰ ਭੁੰਨ ਲਾਂਗੇ। ਹੁਣ ਆਪਾਂ 2 ਕੁ ਚਮਚ ਨਾ ਬੇਸਣ ਦੇ ਐਡ ਕਰਾਂਗੇ ਇਹਦੇ ਵਿੱਚ। ਉਹ ਕਿਵੇਂ ਪਾਵਾਂਗੇ? 2-3 ਚਮਚ ਬੇਸਣ ਦੇ ਤੁਸੀਂ ਅਲੱਗ ਤੋਂ ਅੱਧਾ ਕੁ ਚਮਚ ਘਿਓ ਦਾ ਪਾ ਕੇ ਭੁੰਨ ਲਓ। ਫਿਰ ਤੁਸੀਂ ਇਸ ਦੇ ਵਿੱਚ ਇਸੇ ਤਰੀਕੇ ਨਾਲ ਮਿਕਸ ਕਰ ਦੇਣਾ ਜਿਹੜਾ ਆਪਾਂ ਮਸਾਲਾ ਭੁੰਨ ਰਹੇ ਹਾਂ ਉਹਦੇ ਵਿੱਚ। ਤੇ ਇੱਧਰ ਆਪਣੇ ਪਨੀਰ ਕੱਟ ਲਿਆ। ਇਹ ਪਨੀਰ ਵੀ ਮੈਂ ਖੁਦ ਘਰੇ ਹੀ ਪਾੜਿਆ ਸੀ, ਕਿਉਂਕਿ ਆਪਣੀ ਮੱਝ ਸੂਈ ਸੀ, ਉਸੇ ਦਾ ਪਨੀਰ ਹੈਗਾ। ਤੇ ਇੱਕ ਦੋ ਭੈਣ ਮੈਨੂੰ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ ਹੈ ਨਾ ਕਿਚਨ ਬਹੁਤ ਮੈਸੀ ਹੋ ਜਾਂਦਾ ਹੈਗਾ, ਪਰ ਤੁਹਾਨੂੰ ਮੈਂ ਦਿਖਾਉਂਗੀ ਵੀ ਮੇਰਾ ਕਿਚਨ ਇੰਨਾ ਮੈਸੀ ਗੰਦਾ ਕਿਉਂ ਹੋ ਜਾਂਦਾ, ਕਿਉਂਕਿ ਸਵੇਰੇ ਸਵੇਰੇ ਨਾ ਕਈ ਵਾਰੀ ਨਾ ਚਾਰ ਚਾਰ ਪੰਜ ਪੰਜ ਸਬਜ਼ੀਆਂ ਬਣ ਜਾਂਦੀਆਂ ਨੇ, ਜਿਵੇਂ ਬੇਟਾ ਸਕੂਲ ਜਾਂਦਾ ਹੈਗਾ, ਹਸਬੈਂਡ ਜੀ ਜਾਂਦੇ ਨੇ, ਬਾਕੀ ਫਿਰ ਮੈਨੂੰ ਭੱਜ ਨੱਠ ਕਰਕੇ ਉੱਧਰ ਮੱਝਾਂ ਡੰਗਰਾਂ ਕਨੀ ਵੀ ਜਾਣਾ ਪੈਂਦਾ, ਆਪਣੇ ਕੰਮ ਵੀ ਕਰਨੇ ਪੈਂਦੇ ਆ ਨਾ, ਇਸੇ ਕਰਕੇ ਥੋੜ੍ਹਾ ਜਿਹਾ ਗੰਦਾ ਜਿਹਾ ਹੋ ਜਾਂਦਾ ਹੈਗਾ। ਤਾਂ ਉਹ ਚੀਜ਼ ਨੂੰ ਇਗਨੋਰ ਕਰਕੇ ਨਾ ਤੁਸੀਂ ਉਹ ਆਪਾਂ ਸਫਾਈ ਬਾਅਦ ਦੇ ਵਿੱਚ ਕਰ ਲੈਂਦੇ ਹਾਂ ਐਂਡ ਦੇ ਤੇ। ਉਸ ਤੋਂ ਪਹਿਲਾਂ ਤੁਸੀਂ ਰੈਸਪੀ ਦੇਖੋ। ਇਹ ਮੇਰੇ ਕੋਲੇ ਪਈ ਸੀ ਮਲਾਈ ਥੋੜ੍ਹੀ ਜਿਹੀ ਆਪਣੇ ਦੁੱਧ ਦੀ, ਜਿਹੜੀ ਆਪਾਂ ਉਤਾਰ ਲੈਂਦੇ ਹੁੰਦੇ, ਆਪਾਂ ਉਹ ਪਾਤੀ ਤਾਂ ਕਿ ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਹੈ ਨਾ ਇਹਦਾ ਟੇਸਟ ਆਉਂਦਾ ਜਿਹੜਾ। ਤੇ ਤੁਸੀਂ ਇਹਦੇ ਵਿੱਚ ਕੋਈ ਗਰਮ ਮਸਾਲਾ ਦੇਖੋ ਮੈਂ ਕੁਛ ਨਹੀਂ ਐਡ ਕੀਤਾ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ ਨਾ। ਦੇਗੀ ਦੁੱਗੀ ਮਿਰਚ ਇਹ 'ਚ ਕੁਛ ਨਹੀਂ ਪੈਂਦੀ ਹੈਗੀ, ਕੁਛ ਨਹੀਂ ਪਾਉਣਾ ਹੈਗਾ। ਬਸ ਕਾਜੂਆਂ ਦੀ ਜਗ੍ਹਾ ਤੁਸੀਂ ਭੁੰਨੇ ਹੋਏ ਛੋਲੇ ਪਾ ਲੈਣੇ ਨੇ, 3-4 ਚਮਚ ਪਾ ਲਓ, ਜ਼ਿਆਦਾ ਬਣਾਉਣੀ ਚਾਹੁੰਦੇ ਹੋ ਨਾ। ਵੈਸੇ ਇਹ ਜਿਵੇਂ ਆਪਾਂ ਰੈਸਟੋਰੈਂਟ 'ਚ ਜਾ ਕੇ ਸਾਹੀ ਪਨੀਰ ਦੀ ਇੱਕ ਪਲੇਟ ਲੈਂਦੇ ਹਾਂ, ਆਪਾਂ ਨੂੰ 400-500 ਰੁਪਏ ਦੀ ਮਿਲਦੀ ਹੈਗੀ ਹੈ ਨਾ ਫੁੱਲ ਪਲੇਟ। ਤਾਂ ਦੇਖੋ ਇਹ ਆਪਾਂ ਨੇ ਬਿਲਕੁਲ ਫ੍ਰੀ ਆਫ ਕੋਸਟ ਹੀ ਕਰ ਲਓ, ਕਿਉਂਕਿ ਘਰ ਦਾ ਸੀਗਾ ਸਾਰਾ ਕੁਛ। ਚਲੋ ਤੁਸੀਂ ਮੁੱਲ ਲਿਆ ਕੇ ਵੀ ਬਣਾਓਗੇ ਤਾਂ ਵੀ ਤੁਹਾਨੂੰ ਇਹ ਸਾਰੇ 150-200 ਰੁਪਏ ਦੀ ਚੀਜ਼ ਪਊਗੀ, ਜਿਹੜੀ ਕਿ ਤੁਸੀਂ ਦੋ ਟਾਈਮ ਹੈ ਨਾ ਐਨ ਆਰਾਮ ਨਾਲ ਆਪਦੇ ਨਾਲੇ ਸਿਹਤ ਨਾਲੇ ਤੰਦਰੁਸਤੀ। ਤੇ ਹੁਣ ਆਪਾਂ ਬਣਾ ਰਹੇ ਹਾਂ ਨਾਨ। ਨਾਨ ਇਹ ਮੈਦੇ ਦੇ ਵੀ ਬਣਾ ਸਕਦੇ ਹੋ ਤੁਸੀਂ ਹੈ ਨਾ, ਕਣਕ ਦਾ ਆਟਾ ਤੇ ਅੱਧਾ ਮੈਦਾ ਇੱਦਾਂ ਵੀ ਬਣਾ ਕੇ ਵੀ ਬਣਾ ਸਕਦੇ ਹੋ।
ਸਭ ਤੋਂ ਪਹਿਲਾਂ ਆਪਾਂ ਨੇ ਆਟਾ ਗੁੰਨ ਲੈਣਾ, ਆਟਾ ਥੋੜ੍ਹਾ ਜਿਹਾ ਸੌਫਟ ਗੁੰਨਣਾ ਹੈਗਾ ਮੈਦੇ ਦਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਨੇ ਕਿਸ ਤਰੀਕੇ ਦੇ ਨਾਲ ਨਾਨ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਜਦੋਂ ਵੀ ਤੁਹਾਡਾ ਮਨ ਕਰੇ ਤਾਂ ਤੁਸੀਂ ਇਸ ਪਾਰਟੀ ਨੂੰ ਇੰਜੋਏ ਕਰਨਾ। ਤੇ ਆਪਾਂ ਦੋ ਆਟੇ ਗੁੰਨੇ ਹੋਏ ਸੀ, ਕਣਕ ਦਾ ਵੀ ਗੁੰਨਿਆ ਹੋਇਆ ਸੀਗਾ ਤੇ ਆਪਣਾ ਮੈਦਾ ਵੀ ਗੁੰਨਿਆ ਹੋਇਆ ਸੀਗਾ। ਤੇ ਹੁਣ ਆਪਾਂ ਹੱਥਾਂ ਤੇ ਲਗਾ ਲਾਂਗੇ, ਥੋੜ੍ਹਾ ਜਿਹਾ ਪਾਣੀ ਲਗਾ ਲਓ ਚਾਹੇ ਘਿਓ ਲਗਾ ਲਓ, ਉਹਦੇ ਨਾਲ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਵਧਾ ਲਾਂਗੇ, ਪਤਲਾ ਕਰ ਲਾਂਗੇ। ਪਤਲਾ ਕਰਕੇ ਤੁਹਾਡੇ ਕੋਲੇ ਓਟੀ ਹੈਗੀ ਹੈ, ਮਾਈਕ੍ਰੋਵੇਵ ਹੈਗਾ, ਓਵਨ ਹੈਗਾ, ਹੈ ਨਾ, ਤੰਦੂਰ ਹੈਗਾ, ਤੁਸੀਂ ਉਹਦੇ ਵਿੱਚ ਬਣਾ ਸਕਦੇ ਹੋ। ਅਗਰ ਕੁਝ ਵੀ ਨਹੀਂ ਹੈਗਾ ਤਾਂ ਆਪਾਂ ਤਵੇ ਤੇ ਕਿਵੇਂ ਬਣਾ ਸਕਦੇ ਹਾਂ? ਤਾਂ ਮੈਂ ਥੋੜ੍ਹਾ ਜਿਹਾ ਪਾਣੀ ਦਾ ਹੱਥ ਲਾਤਾ ਤੇ ਹੁਣ ਥੋੜ੍ਹਾ ਥੋੜ੍ਹਾ ਆਪਾਂ ਇਹਨੂੰ ਦਬਾ ਦਾਂਗੇ। ਦੇਖੋ, ਬਰਤਨ ਥੋੜ੍ਹਾ ਜਿਹਾ ਮੈਨੂੰ ਕਈ ਪਹਿਲਾਂ ਜਦੋਂ ਮੈਂ ਕੁਕਿੰਗ ਕਰਦੀ ਹੁੰਦੀ ਸੀ, ਮੈਨੂੰ ਕਹਿੰਦੇ ਸੀ, ਦੀਦੀ ਤੁਹਾਡੇ ਵੀ ਤੁਸੀਂ ਬਰਤਨ ਹੈ ਨਾ ਨੋਨ ਸਟਿਕ ਲੈ ਲਓ। ਮੈਂ ਨੋਨ ਸਟਿਕ ਬਰਤਨ ਬਹੁਤ ਘੱਟ ਯੂਜ਼ ਕਰਦੀ ਹਾਂ। ਸਾਰੇ ਮੇਰੇ ਲੋਹੇ ਦੇ ਬਰਤਨ ਨੇ, ਜਿਹੜੇ ਪਹਿਲਾਂ ਆਪਾਂ ਦਾਲ ਸਬਜ਼ੀ ਬਣਾਈ ਹੈ ਉਹ ਵੀ ਲੋਹੇ ਦੇ ਨੇ, ਤਾਂਹੀਓ ਉਹ ਪੁਰਾਣੇ ਨੇ, ਕਿਉਂਕਿ ਮੇਰੀ ਮੈਰਿਜ ਵੇਲੇ ਦੇ 15 ਸਾਲ ਪੁਰਾਣੇ ਨੇ ਮੇਰੇ ਉਹ ਸਾਰੇ। ਮੈਨੂੰ ਨੋਨ ਸਟਿਕ ਦੇ ਥੋੜ੍ਹੀ ਜਿਹੀ ਇੱਦਾਂ ਹੁੰਦਾ ਵੀ ਉਹਦੇ ਨਾਲ ਨਾ ਬਹੁਤ ਬਿਮਾਰੀਆਂ ਲੱਗਦੀਆਂ, ਕਿਉਂਕਿ ਉਹ ਜਿਹੜੀ ਉਹਦੀ ਕੋਟਿੰਗ ਹੁੰਦੀ ਹੈ ਬਹੁਤ ਜ਼ਿਆਦਾ ਖਤਰਨਾਕ ਤਰੀਕੇ ਨਾਲ ਕੀਤੀ ਜਾਂਦੀ ਹੈਗੀ। ਤਾਂ ਪਲੀਜ਼ ਹੈ ਨਾ, ਸਾਰੇ ਭੈਣ ਭਰਾ ਤੁਸੀਂ ਲੋਹੇ ਦੇ, ਤਾਂਬੇ ਦੇ, ਪਿੱਤਲ ਦੇ ਭਾਂਡੇ ਵਰਤੋ। ਦੇਖੋ, ਮੇਰੇ ਕੋਲ ਗੈਸ ਵੀ ਪੁਰਾਣਾ ਹੀ ਹੈ, ਇਹ ਨਹੀਂ ਹੈਗਾ ਵੀ ਲੈ ਨਹੀਂ ਸਕਦੇ ਹੈ ਨਾ, ਪਰ ਐਵੇਂ ਹੋਸਬਾਜ਼ੀ, ਐਵੇਂ ਕਰਜ਼ਿਆਂ ਥੱਲੇ ਆਉਣ ਨਾਲੋਂ ਤਾਂ ਜੋ ਵੀ ਆਪਣੇ ਕੋਲੇ ਹੋਵੇ ਬਸ ਸ਼ੁੱਧ ਬਣਾਓ, ਵਧੀਆ ਬਣਾਓ, ਘਰ ਦੇ ਵਿੱਚ ਹੈਲਦੀ ਚੀਜ਼ ਖਾਓ, ਤਾਂ ਬਾਕੀ ਤਾਂ ਚੱਲਦਾ ਹੀ ਰਹੇਗਾ, ਹੈ ਨਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ kirancookingandstitching ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣਾ ਦੂਸਰਾ ਚੈਨਲ ਤੁਹਾਨੂੰ ਪਤਾ ਹੀ ਹੈ, ਮਾਂ ਕਾ ਪਿਆਰ ਔਰ ਬਲੌਗ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤਾਂ ਪਲੀਜ਼ ਜਲਦੀ ਜਲਦੀ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣਾ। ਇਸ ਤਰੀਕੇ ਦੀਆਂ ਹੈਲਦੀ ਜਿਹੜੀਆਂ ਕਿ ਘਰ ਦੇ ਵਿੱਚ ਤੁਸੀਂ ਡਿਸ਼ਾਂ ਤਿਆਰ ਕਰ ਸਕਦੇ ਹੋ, ਉਹਨਾਂ ਲਈ ਵੀਡੀਓ ਮੈਂ ਲੈ ਕੇ ਆਉਂਦੀ ਰਹੂੰਗੀ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।